ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
ਮੇਰਾ ਲੋਨ ਕੁਝ ਹੱਦ ਤੱਕ ਤੇ ਉਹ 8.5, ਕੁਝ ਹੱਦ ਤੱਕ ਕੱਟ ਕਟਾ
ਉਹ ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਕਰਾਤੀ Karan Aujla ਬਾਈ।
8,70,000 ਤੇ ਉਹ ਸਾਰੀ ਅਮਾਉਂਟ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ
ਜਾਨ ਤੋਂ ਬਚਾ। ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹੂੰਗਾ।
ਦਿਲੋਂ ਧੰਨਵਾਦ ਚੰਗਾ।
ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ,
ਕੁਝ ਹੱਦ ਤੱਕ ਤੇ ਉਹ 8.5, ਕੁਝ ਹੱਦ ਤੱਕ 8,70,000।
ਕੱਟ ਕਟਾ
ਉਹ ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਕਰਾਤੀ।
8,70,000 ਤੇ ਉਹ ਸਾਰੀ ਅਮਾਉਂਟ Karan Aujla ਬਾਈ।
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ
ਜਾਨ ਤੋਂ ਬਚਾ। ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹੂੰਗਾ।
ਦਿਲੋਂ ਧੰਨਵਾਦ ਚੰਗਾ।
ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ,
ਕੁਝ ਹੱਦ ਤੱਕ ਤੇ ਉਹ 8.5, ਕੁਝ ਹੱਦ ਤੱਕ 8,70,000।
ਕੱਟ ਕਟਾ
ਉਹ ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਕਰਾਤੀ।
8,70,000 ਤੇ ਉਹ ਸਾਰੀ ਅਮਾਉਂਟ Karan Aujla ਬਾਈ।
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ
ਜਾਨ ਤੋਂ ਬਚਾ। ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹੂੰਗਾ।
ਦਿਲੋਂ ਧੰਨਵਾਦ ਚੰਗਾ।
ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੀਰੇ ਅੱਜ ਕੁਝ ਹੱਦ ਤੱਕ ਤੇ ਉਹ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
8.5, ਕੁਝ ਹੱਦ ਤੱਕ ਕੱਟ ਕਟਾ ਕੇ
ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਤੇ ਉਹ ਸਾਰੀ ਅਮਾਉਂਟ Karan Aujla ਬਾਈ।
8,70,000 ਕਰਾਤੀ। ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਉਹਨਾਂ ਸਾਰੇ NRI ਭਰਾਵਾਂ ਦਾ।
ਤੇ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ
ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਦਿਲੋਂ ਧੰਨਵਾਦ
ਰੋਸ਼ਨ ਕਰਦਾ ਰਹੂੰਗਾ। ਚੰਗਾ।
ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੀਰੇ ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
ਕੁਝ ਹੱਦ ਤੱਕ ਤੇ ਉਹ 8.5, ਕੁਝ ਹੱਦ ਤੱਕ ਕੱਟ ਕਟਾ ਕੇ
ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਕਰਾਤੀ।
8,70,000 ਤੇ ਉਹ ਸਾਰੀ ਅਮਾਉਂਟ Karan Aujla ਬਾਈ।
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਦਿਲੋਂ ਧੰਨਵਾਦ
ਰੋਸ਼ਨ ਕਰਦਾ ਰਹੂੰਗਾ। ਚੰਗਾ।
ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੀਰੇ ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
ਕੁਝ ਹੱਦ ਤੱਕ ਤੇ ਉਹ 8.5, ਕੁਝ ਹੱਦ ਤੱਕ ਕੱਟ ਕਟਾ ਕੇ
ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਕਰਾਤੀ।
8,70,000 ਤੇ ਉਹ ਸਾਰੀ ਅਮਾਉਂਟ Karan Aujla ਬਾਈ।
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਦਿਲੋਂ ਧੰਨਵਾਦ
ਰੋਸ਼ਨ ਕਰਦਾ ਰਹੂੰਗਾ। ਚੰਗਾ।
ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੀਰੇ, ਅੱਜ ਕੁਝ ਹੱਦ ਤੱਕ ਤੇ ਉਹ 8.5, ਕੁਝ ਹੱਦ ਤੱਕ ਕੱਟ ਕਟਾ
ਕੇ ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਕਰਾਤੀ।
8,70,000। ਤੇ ਉਹ ਸਾਰੀ ਅਮਾਉਂਟ Karan Aujla ਬਾਈ
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ
ਜਾਨ ਤੋਂ ਬਚਾ। ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ
ਮੇਰੇ ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਦਿਲੋਂ ਧੰਨਵਾਦ ਚੰਗਾ, ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਰੋਸ਼ਨ ਕਰਦਾ ਰਹੂੰਗਾ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
ਕੁਝ ਹੱਦ ਤੱਕ ਤੇ ਉਹ 8.5, ਕੁਝ ਹੱਦ ਤੱਕ ਕੱਟ ਕਟਾ ਕੇ
ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਕਰਾਤੀ।
8,70,000। ਤੇ ਉਹ ਸਾਰੀ ਅਮਾਉਂਟ Karan Aujla ਬਾਈ
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ
ਜਾਨ ਤੋਂ ਬਚਾ। ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਲੋਂ ਧੰਨਵਾਦ ਕਰਦਾ
ਮੇਰੇ ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ
ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹੂੰਗਾ।
ਦਿਲੋਂ ਧੰਨਵਾਦ ਚੰਗਾ, ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
ਕੁਝ ਹੱਦ ਤੱਕ ਤੇ ਉਹ 8.5, ਕੁਝ ਹੱਦ ਤੱਕ ਕੱਟ ਕਟਾ ਕੇ
ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ ਮੇਰੀ ਕਰਾਤੀ।
8,70,000। ਤੇ ਉਹ ਸਾਰੀ ਅਮਾਉਂਟ Karan Aujla ਬਾਈ
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ
ਤੇ ਉਹਨਾਂ ਸਾਰੇ NRI ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਜਾਨ ਤੋਂ ਬਚਾ। ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ
ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹੂੰਗਾ।
ਦਿਲੋਂ ਧੰਨਵਾਦ ਚੰਗਾ, ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ
ਜੈ ਸ਼੍ਰੀ ਰਾਮ। ਪੈਰਾ ਕਰਾਟੇ ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ
ਕੁਝ ਹੱਦ ਤੱਕ ਤੇ ਉਹ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
8.5, ਕੁਝ ਹੱਦ ਤੱਕ ਕੱਟ ਤੇ ਉਹ ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ 8,70,000।
ਮੇਰੀ ਤੇ ਉਹ ਸਾਰੀ ਅਮਾਉਂਟ Karan Aujla ਬਾਈ
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ
Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਜਾਣ ਤੋਂ ਬਚਾ। ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਣ ਤੋਂ ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਚੰਗਾ ਵੀਡੀਓ।
ਕਰਦੇ ਰਹੋਗੇ।
ਤੇ ਇਸੇ ਤਰ੍ਹਾਂ ਮੈਂ
ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਦਿਲੋਂ ਧੰਨਵਾਦ
ਰੋਸ਼ਨ ਕਰਦਾ ਰਹੂੰਗਾ।
ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ
ਜੈ ਸ਼੍ਰੀ ਰਾਮ। ਪੈਰਾ ਕਰਾਟੇ ਵੀਰੇ, ਅੱਜ ਸੀਗਾ ਕੁਝ ਹੱਦ ਤੱਕ ਤੇ ਉਹ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
8.5, ਕੁਝ ਹੱਦ ਤੱਕ ਕੱਟ ਕੇ ਉਹ ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ 8,70,000।
ਮੇਰੀ ਤੇ ਉਹ ਸਾਰੀ ਅਮਾਉਂਟ Karan Aujla ਬਾਈ
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ
Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਜਾਣ ਤੋਂ ਬਚਾ। ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਣ ਤੋਂ ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਚੰਗਾ ਵੀਡੀਓ।
ਕਰਦੇ ਰਹੋਗੇ।
ਤੇ ਇਸੇ ਤਰ੍ਹਾਂ ਮੈਂ
ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਦਿਲੋਂ ਧੰਨਵਾਦ
ਰੋਸ਼ਨ ਕਰਦਾ ਰਹੂੰਗਾ।
ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਵੱਲੋਂ ਜਿਹੜਾ
ਜੈ ਸ਼੍ਰੀ ਰਾਮ। ਪੈਰਾ ਕਰਾਟੇ ਵੀਰੇ, ਅੱਜ ਸੀਗਾ ਕੁਝ ਹੱਦ ਤੱਕ ਤੇ ਉਹ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
8.5, ਕੁਝ ਹੱਦ ਤੱਕ ਕੱਟ ਕੇ ਉਹ ਸਾਰੀ ਅਮਾਉਂਟ
Karan Aujla ਬਾਈ ਜੀ ਨੇ ਅੱਜ 8,70,000।
ਮੇਰੀ ਤੇ ਉਹ ਸਾਰੀ ਅਮਾਉਂਟ Karan Aujla ਬਾਈ
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਦਾ।
ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ
Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ
ਜਾਣ ਤੋਂ ਬਚਾ। ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਕਰਦਾ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਣ ਤੋਂ ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਚੰਗਾ ਵੀਡੀਓ।
ਕਰਦੇ ਰਹੋਗੇ।
ਤੇ ਇਸੇ ਤਰ੍ਹਾਂ ਮੈਂ
ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਦਿਲੋਂ ਧੰਨਵਾਦ
ਰੋਸ਼ਨ ਕਰਦਾ ਰਹੂੰਗਾ।
ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਤੇ ਉਹ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੱਲੋਂ ਜਿਹੜਾ ਮੇਰਾ ਲੋਨ ਕੁਝ ਹੱਦ ਤੱਕ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
8.5, ਕੁਝ ਹੱਦ ਤੱਕ ਕੱਟ ਕਟਾ ਕੇ ਸਾਰੀ ਅਮਾਉਂਟ Karan Aujla ਬਾਈ ਜੀ ਨੇ ਅੱਜ
9 8,70,000 ਮੇਰੀ ਕਰਾਤੀ।
ਤੇ ਉਹ ਸਾਰੀ ਅਮਾਉਂਟ Karan Aujla ਬਾਈ ਜੀ
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਉਹਨਾਂ ਸਾਰੇ NRI ਭਰਾਵਾਂ ਦਾ।
ਦੀ ਕਲੀਅਰ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ
Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ
ਤੇ ਉਮੀਦ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ।
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ।
ਇਸੇ ਤਰ੍ਹਾਂ ਮੈਂ ਆਪਣੇ ਪੰਜਾਬ,
ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ। ਚੰਗਾ ਵੀਡੀਓ।
ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਦਿਲੋਂ ਧੰਨਵਾਦ
ਰੋਸ਼ਨ ਕਰਦਾ ਰਹੂੰਗਾ। ਚੰਗਾ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ ਦਿਲੋਂ ਧੰਨਵਾਦ।
ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ NRI ਭਰਾਵਾਂ ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ NRI ਭਰਾਵਾਂ ਤੇ ਉਹ
ਜੈ ਸ਼੍ਰੀ ਰਾਮ, ਪੈਰਾ ਕਰਾਟੇ ਵੱਲੋਂ ਜਿਹੜਾ ਮੇਰਾ ਲੋਨ ਕੁਝ ਹੱਦ ਤੱਕ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ, 9 ਦੇ ਕਰੀਬ ਰਹਿ ਗਿਆ ਸੀਗਾ, 8,70,000।
8.5, ਕੁਝ ਹੱਦ ਤੱਕ ਤੇ ਉਹ ਸਾਰੀ ਅਮਾਉਂਟ Karan Aujla ਬਾਈ ਜੀ ਨੇ ਅੱਜ
ਕੱਟ ਕਟਾ 9 8,70,000 ਮੇਰੀ ਕਰਾਤੀ।
ਤੇ ਉਹ ਸਾਰੀ ਅਮਾਉਂਟ Karan Aujla ਬਾਈ ਜੀ
ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਉਹਨਾਂ ਸਾਰੇ NRI ਭਰਾਵਾਂ ਦਾ।
ਦੀ ਕਲੀਅਰ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ
Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ
ਜਾਨ ਤੋਂ ਬਚਾ। ਸੋ ਦਿਲੋਂ ਧੰਨਵਾਦ ਕਰਦਾ
ਤੇ ਉਮੀਦ।